ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਇਹਨਾਂ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਜੋ ਵੀ ਅਸੀਂ ਜਾਣਕਾਰੀ ਵਿਚਾਰ ਸਾਂਝੀ ਕਰਦੇ ਹਾਂ ਖਾਲਸਾ ਜੀ, ਇਹ ਸਾਡੇ ਆਪਣੇ ਵਿਚਾਰ ਨਹੀਂ ਹੁੰਦੇ, ਇਹ ਸੰਗਤਾਂ ਦੀਆਂ ਦੱਸੀਆਂ ਹੋਈਆਂ, ਸਾਂਝੀਆਂ ਕੀਤੀਆਂ ਹੋਈਆਂ ਹੱਡ ਬੀਤੀਆਂ ਜਾਂ ਸਾਡੀਆਂ ਆਪਣੀਆਂ ਖੁਦ ਦਾ ਐਕਸਪੀਰੀਅੰਸ ਹੱਡ ਬੀਤੀਆਂ ਹੁੰਦੀਆਂ ਨੇ ਜੋ, ਜਾਂ ਫਿਰ ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚੋਂ ਜੋ ਵੀ ਸਾਨੂੰ ਜਾਣਕਾਰੀ ਪ੍ਰਾਪਤ ਹੁੰਦੀ ਏ, ਉਹ ਅਸੀਂ ਇਹਨਾਂ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸਾਡੀਆਂ ਇਹ ਵੀਡੀਓ ਪਾਉਣ ਦਾ ਇੱਕੋ ਹੀ ਮਕਸਦ ਹੁੰਦਾ ਏ ਕਿ ਅਸੀਂ ਵੱਧ ਤੋਂ ਵੱਧ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਗੁਰੂ ਵਾਲੇ ਬਣਾਈਏ। ਸਾਰੀਆਂ ਸੰਗਤਾਂ ਨੂੰ ਹਰ ਰੋਜ਼ ਅਸੀਂ ਇਹਨਾਂ ਵੀਡੀਓ ਦੇ ਰਾਹੀਂ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਕਿਉਂਕਿ ਖਾਲਸਾ ਜੀ, ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਆ ਨਸ਼ਿਆਂ ਦਾ ਦੌਰ ਚੱਲ ਰਿਹਾ, ਬਹੁਤ ਜ਼ਿਆਦਾ ਘਰਾਂ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਕਾਫੀ ਲੜਾਈ ਕਲੇਸ਼ ਵੀ ਹੁੰਦਾ ਏ ਤੇ ਨਸ਼ਿਆਂ ਦੇ ਰਾਹ ਦੇ ਉੱਤੇ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ, ਇਕੱਲੇ ਮੁੰਡਿਆਂ ਦੀ ਗੱਲ ਵੀ ਨਹੀਂ ਆਪਾਂ ਕਰਦੇ, ਕੁੜੀਆਂ ਵੀ ਅੱਜ ਕੱਲ੍ਹ ਬਹੁਤ ਇਸ ਰਸਤੇ ਤੇ ਚੱਲ ਰਹੀਆਂ ਨੇ। ਸੋ ਇਸ ਰਸਤੇ ਤੋਂ ਦੂਰ ਕਰਨ ਦੇ ਲਈ ਆਪਾਂ ਇਹਨਾਂ ਵੀਡੀਓ ਦੇ ਰਾਹੀਂ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਕਰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਇਹਨਾਂ ਚੀਜ਼ਾਂ ਤੋਂ ਹਟ ਕੇ ਗੁਰੂ ਵਾਲੇ ਬਣੋ ਤੇ ਗੁਰਬਾਣੀ ਦੇ ਨਾਲ ਜੁੜੋ। ਕਿਉਂਕਿ ਖਾਲਸਾ ਜੀ, ਜੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲੋਂ ਕੁਛ ਲੈਣਾ ਏ ਤੇ ਆਪਾਂ ਨੂੰ ਕੁਛ ਦੇਣਾ ਜ਼ਰੂਰ ਪਵੇਗਾ। ਮੇਰੇ ਕਹਿਣ ਦਾ ਭਾਵ ਕਿ ਆਪਾਂ ਨੂੰ ਗੁਰਬਾਣੀ ਦੇ ਜਾਪ ਜ਼ਰੂਰ ਕਰਨੇ ਪੈਣਗੇ ਜੇ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਖੁਸ਼ੀਆਂ ਲੈਣੀਆਂ ਨੇ ਤਾਂ। ਇਸੇ ਤਰ੍ਹਾਂ ਖਾਲਸਾ ਜੀ, ਸ਼ਹੀਦਾਂ ਸਿੰਘਾਂ ਦੀ ਬਹੁਤ ਮਹਾਨਤਾ ਏ। ਜੇ ਆਪਾਂ ਗੱਲ ਕਰੀਏ ਕਿ ਜੋ ਦੇਵੀ ਦੇਵਤੇ ਨੇ ਉਹਨਾਂ ਤੋਂ ਦੂਜੇ ਨੰਬਰ ਤੇ ਸ਼ਹੀਦ ਸਿੰਘ ਆਉਂਦੇ ਨੇ ਤੇ ਬਹੁਤ ਕਰਨੀ ਵਾਲੇ ਹੁੰਦੇ ਨੇ ਖਾਲਸਾ ਜੀ ਸ਼ਹੀਦ ਸਿੰਘ, ਜਿਨ੍ਹਾਂ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਬਣੀ ਹੋਈ ਏ ਖਾਲਸਾ ਜੀ, ਉਹਨਾਂ ਨੂੰ ਭੁੱਲ ਕੇ ਵੀ, ਭੁੱਲ ਭੁਲੇਖੇ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਹੀਂ ਆ ਸਕਦਾ। ਉਹਨਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਬੇਅੰਤ ਅਪਾਰ ਕਿਰਪਾ ਬਣੀ ਹੁੰਦੀ ਏ। ਖਾਲਸਾ ਜੀ, ਬਹੁਤ ਸੰਗਤਾਂ ਧੰਨ ਧੰਨ Baba Deep Singh ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਂਦੀਆਂ ਨੇ ਆਪਣੇ ਘਰ ਦੇ ਵਿੱਚ ਤੇ ਗੁਰਬਾਣੀ ਦੇ ਜਾਪ ਵੀ ਕਰਦੀਆਂ ਨੇ, ਤੇ ਜਦੋਂ ਸੰਡੇ ਦਾ ਦਿਨ ਹੁੰਦਾ, ਐਤਵਾਰ ਦਾ, ਉਸ ਦਿਨ ਨੂੰ ਘਰ ਦੇ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਵੀ ਕੱਟਦੀਆਂ ਨੇ।
ਤੇ ਹਰ ਰੋਜ਼ ਵੀ ਨਿਤਨੇਮ ਕਰਦੇ ਆ, ਰਹਿਰਾਸ ਸਾਹਿਬ ਕਰਦੇ ਆ। ਪਰ ਕਈ ਵਾਰ ਖਾਲਸਾ ਜੀ ਭੈਣ ਭਰਾ ਡੇਲੀ ਰੂਟੀਨ ਦੇ ਨਾਲ ਤਾਂ ਪਾਠ ਕਰਦੇ ਨਹੀਂ ਆ। ਜਿਵੇਂ ਆਪਾਂ ਕਿਸੇ ਤੋਂ ਸੁਣ ਲੈਂਦੇ ਆ ਕਿ ਉਸ ਭੈਣ ਜਾਂ ਭਰਾ ਨੂੰ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਅਰਦਾਸ ਬੇਨਤੀ ਪੂਰੀ ਹੋਈ ਏ, ਤਾਂ ਉਹ ਸੁਣ ਕੇ ਚੁਪਹਿਰਾ ਸਾਹਿਬ ਤਾਂ ਕੱਟਣਾ ਸ਼ੁਰੂ ਕਰ ਦਿੰਦੇ ਨੇ, ਪਰ ਜੋ ਡੇਲੀ ਰੂਟੀਨ ਦੇ ਨਾਲ ਗੁਰਬਾਣੀ ਦੇ ਜਾਪ ਨਹੀਂ ਕਰਦੇ। ਜਿਵੇਂ ਹੁਣ ਖਾਲਸਾ ਜੀ ਆਪਾਂ ਜਿਵੇਂ ਸਕੂਲ ਦੇ ਵਿੱਚ ਮੰਨ ਲਓ ਸਟੱਡੀ ਕਰਨ ਜਾਂਦੇ ਹਾਂ, ਜੇ ਆਪਾਂ ਸੱਤ ਦਿਨਾਂ ਦੇ ਵਿੱਚੋਂ ਆਪਾਂ ਛੇ ਦਿਨ ਦੀ ਛੁੱਟੀ ਤੇ ਰਹਾਂਗੇ, ਇੱਕ ਦਿਨ ਆਪਾਂ ਸਟੱਡੀ ਕਰਾਂਗੇ ਤੇ ਉਹਦਾ ਰਿਜ਼ਲਟ ਆਪਾਂ ਨੂੰ ਕੀ ਮਿਲੇਗਾ? ਉਹਦੇ ਨਾਲ ਆਪਾਂ ਕੋਈ ਸਟੱਡੀ ਦੇ ਵਿੱਚੋਂ ਨੰਬਰ ਲੈ ਕੇ ਪਾਸ ਤਾਂ ਹੋ ਨਹੀਂ ਸਕਦੇ, ਫੇਲ ਹੀ ਹੋਵਾਂਗੇ। ਸੇਮ ਇਸੇ ਤਰ੍ਹਾਂ ਜੇ ਤੁਸੀਂ ਸੰਡੇ ਨੂੰ ਇਕੱਲਾ ਚੁਪਹਿਰਾ ਸਾਹਿਬ ਕੱਟਦੇ ਹੋ, ਬਾਕੀ ਡੇਲੀ ਰੂਟੀਨ ਦੇ ਨਾਲ ਤੁਸੀਂ ਗੁਰਬਾਣੀ ਦੇ ਜਾਪ ਨਹੀਂ ਕਰਦੇ, ਤਾਂ ਖਾਲਸਾ ਜੀ ਇਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ। ਇਹ ਤਾਂ ਇੱਕ ਉਹ ਜਰੀਆ ਹੋ ਜਾਂਦਾ ਹੈ ਕਿ ਆਪਾਂ ਮਤਲਬ ਦੇ ਲਈ ਇਕੱਲਾ ਚੁਪਹਿਰਾ ਸਾਹਿਬ ਹੀ ਕੱਟਦੇ ਹਾਂ, ਆਪਾਂ ਮਤਲਬ ਦੇ ਲਈ ਗੁਰਬਾਣੀ ਦੇ ਜਾਪ ਨਹੀਂ ਕਰਨੇ। ਖਾਲਸਾ ਜੀ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਆਪਣੀ ਸੁੱਖ, ਆਪਣੀ ਮਨੋਕਾਮਨਾ ਅਰਦਾਸ ਵੀ ਪੂਰੀ ਕਰਨੀ ਏ ਅਰਦਾਸ ਬੇਨਤੀ ਕਰਕੇ, ਤੇ ਹਮੇਸ਼ਾ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜ ਕੇ ਰਹਿਣਾ। ਇਹ ਵੀ ਨਹੀਂ ਕਰਨਾ ਕਿ ਜੇ ਅੱਜ ਆਪਣੀ ਅਰਦਾਸ ਬੇਨਤੀ ਪੂਰੀ ਹੋ ਗਈ ਤੇ ਆਪਾਂ ਕੱਲ੍ਹ ਨੂੰ ਗੁਰਬਾਣੀ ਦੇ ਜਾਪ ਕਰਨੇ ਛੱਡ ਦੇਵਾਂਗੇ, ਆਪਾਂ ਸੇਵਾ ਸਿਮਰਨ ਕਰਨਾ ਛੱਡ ਦੇਵਾਂਗੇ, ਗੁਰਦੁਆਰਾ ਸਾਹਿਬ ਜਾਣਾ ਛੱਡ ਦੇਵਾਂਗੇ। ਸੋ ਇਸ ਤਰ੍ਹਾਂ ਵੀ ਨਹੀਂ ਕਰਨਾ। ਜਿੰਨੀ ਆਪਣੇ ਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਜਾਵੇਗੀ, ਓਨਾ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਜਾਣਾ ਹੈ। ਅਗਰ ਤੁਸੀਂ ਵੀ ਖਾਲਸਾ ਜੀ ਇਕੱਲਾ ਚੁਪਹਿਰਾ ਸਾਹਿਬ ਹੀ ਕੱਟਦੇ ਹੋ, ਡੇਲੀ ਰੂਟੀਨ ਦੇ ਨਾਲ ਨਿਤਨੇਮ ਨਹੀਂ ਕਰਦੇ, ਸੁਖਮਨੀ ਸਾਹਿਬ ਦੇ ਜਾਪ ਨਹੀਂ ਕਰਦੇ, ਤਾਂ ਖਾਲਸਾ ਜੀ ਤੁਸੀਂ ਜ਼ਰੂਰ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖੋ। ਧਿਆਨ ਦੇ ਵਿੱਚ ਰੱਖ ਕੇ ਡੇਲੀ ਰੂਟੀਨ ਨਾਲ ਵੀ ਗੁਰਬਾਣੀ ਦੇ ਜਾਪ ਕਰੋ ਤੇ ਚੁਪਹਿਰਾ ਸਾਹਿਬ ਵੀ ਕੱਟੋ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ ਤੁਹਾਡੇ ਘਰ ਪਰਿਵਾਰ ਤੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾ ਅਰਦਾਸਾਂ ਪੂਰੀਆਂ ਕਰਨਗੇ। ਜਿਵੇਂ ਖਾਲਸਾ ਜੀ ਆਪਾਂ ਹਰ ਰੋਜ਼ ਤੁਹਾਡੇ ਨਾਲ ਹੱਡ ਬੀਤੀਆਂ ਸਾਂਝੀਆਂ ਕਰਦੇ ਨੇ ਕਰਦੇ ਹਾਂ ਕਿ ਕਿਵੇਂ ਕਿਸੇ ਭੈਣ ਭਰਾ ਦੀ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਇਹ ਮਨੋਕਾਮਨਾ ਅਰਦਾਸ ਪੂਰੀ ਹੋਈ, ਜਾਂ ਕਿਸੇ ਭੈਣ ਭਰਾ ਦੀ ਸ਼ਹੀਦੀ ਦੇਗ ਦੀ ਰਸਦ ਦੇਣ ਦੇ ਨਾਲ, ਜਾਂ ਕਈ ਭੈਣ ਭਰਾ ਆਪਣਾ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਕੱਢੇ ਹੋਏ ਦਸਵੰਧ ਦੇ ਨਾਲ। ਦੇਖੋ ਖਾਲਸਾ ਜੀ, ਜੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਜੀ ਦੀਆਂ ਲਾਡਲੀਆਂ ਫੌਜਾਂ ਸ਼ਹੀਦ ਸਿੰਘਾਂ ਨੂੰ ਯਾਦ ਕਰਾਂਗੇ ਖਾਲਸਾ ਜੀ ਤੇ ਉਹਨਾਂ ਦੇ ਨਾਮ ਦੀ ਆਪਣੇ ਘਰ 'ਚ ਜੋਤ ਜਗਾਵਾਂਗੇ, ਪਾਠ ਕਰਾਂਗੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ, ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਬੇਨਤੀ ਕਰਾਂਗੇ, ਉਹਨਾਂ ਦੇ ਨਾਮ ਦਾ ਦਸਵੰਧ ਕੱਢਾਂਗੇ ਤੇ ਆਪਣੇ ਤੇ ਕਿਰਪਾ ਤਾਂ ਖਾਲਸਾ ਜੀ ਹੋਵੇਗੀ ਹੀ ਹੋਵੇਗੀ, ਕਿਉਂਕਿ ਆਪਾਂ ਹਮੇਸ਼ਾ ਆਪਣੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢਦੇ ਹਾਂ, ਆਪਾਂ ਜੋਤ ਜਗਾਉਣੇ ਆ, ਬਹਿੰਦੇ ਉੱਠਦੇ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ, ਦੁੱਖ ਦੇ ਵਿੱਚ ਵੀ ਯਾਦ ਕਰਦੇ ਆ, ਸੁੱਖ ਦੇ ਵਿੱਚ ਵੀ ਯਾਦ ਕਰਦੇ ਆ। ਹਮੇਸ਼ਾ ਆਪਾਂ ਉਹਨਾਂ ਨੂੰ ਯਾਦ ਰੱਖਦੇ ਆ, ਕਦੇ ਵੀ ਨਹੀਂ ਭੁੱਲਦੇ। ਕਿਉਂਕਿ ਕਈ ਵਾਰ ਸਮਾਂ ਕੀ ਹੁੰਦਾ ਖਾਲਸਾ ਜੀ, ਆਪਾਂ ਦੁੱਖ ਦੇ ਵਿੱਚ ਤਾਂ ਪਰਮਾਤਮਾ ਨੂੰ ਯਾਦ ਵੀ ਕਰਦੇ ਆ, ਅਰਦਾਸ ਬੇਨਤੀ ਵੀ ਕਰਦੇ ਆ, ਪਰ ਸੁੱਖ ਦੇ ਵਿੱਚ ਆਪਾਂ ਭੁੱਲ ਜਾਂਦੇ ਆ। ਸੋ ਇਸ ਤਰ੍ਹਾਂ ਵੀ ਬਿਲਕੁਲ ਨਹੀਂ ਕਰਨਾ, ਦੁੱਖ ਦੇ ਵਿੱਚ ਵੀ ਯਾਦ ਕਰੋ ਤੇ ਸੁੱਖ ਦੇ ਵਿੱਚ ਵੀ। ਫਿਰ ਦੇਖਿਓ ਕਿ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਹੁੰਦੀ, ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਤੁਹਾਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖਦੇ ਨੇ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਵੀਰ ਦੀ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ ਕਿ ਕਿਵੇਂ ਉਹਨਾਂ ਨੇ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਕੱਢਣਾ ਸ਼ੁਰੂ ਕੀਤਾ ਤੇ ਉਹਨਾਂ ਦੇ ਕਾਰੋਬਾਰ ਦੇ ਵਿੱਚ ਕਿਵੇਂ ਵਾਧਾ ਹੋਇਆ। ਪਹਿਲਾਂ ਬਹੁਤ ਸੋਹਣਾ ਕਾਰੋਬਾਰ ਚੱਲਦਾ ਸੀ, ਪਰ ਪਤਾ ਨਹੀਂ ਅਚਾਨਕ ਹੋਇਆ ਕਿ ਸਭ ਕੁਝ ਫੇਲ ਹੋ ਗਿਆ। ਫਿਰ ਅਚਾਨਕ ਮਨ ਦੇ ਵਿੱਚ ਕਿਵੇਂ ਖਿਆਲ ਆਇਆ, ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਚਿੱਤ ਜੁੜਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਉਹ ਅੱਜ ਦੀ ਵੀਡੀਓ ਰਾਹੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਵੀਰ ਨੇ ਦੱਸਿਆ, ਕਹਿੰਦੇ ਕਿ ਸਾਡੀ ਇੱਕ ਸ਼ਹਿਰ ਦੇ ਵਿੱਚ ਕਹਿੰਦੇ ਕਿ ਪੁਰਾਣੀ ਕਾਫੀ ਕਹਿੰਦੇ ਸ਼ਾਪ ਸੀ, ਕਹਿੰਦੇ ਸਾਡੀ ਬਿਸਕੁਟਾਂ ਦੀ ਦੁਕਾਨ ਸੀ, ਕਹਿੰਦੇ ਕਿ ਸਾਡੀ ਬਿਸਕੁਟ ਦੀ ਇੱਕ ਛੋਟੀ ਜਿਹੀ ਸ਼ਾਪ ਸੀ ਜਿਸ ਦੇ ਵਿੱਚ ਅਸੀਂ ਬਿਸਕੁਟ ਬਣਾ ਕੇ ਤੇ ਆਪਣੇ ਸੇਲ ਕਰਦੇ ਹੁੰਦੇ ਸੀ। ਕਹਿੰਦੇ ਹੌਲੀ ਹੌਲੀ ਕਰਕੇ ਅਸੀਂ ਆਪਣਾ ਕਾਰੋਬਾਰ ਵਧਾਇਆ, ਜਿਸ ਦੇ ਵਿੱਚ ਇੱਕ ਅਸੀਂ ਵੱਡੀ ਸ਼ਾਪ ਖੋਲ੍ਹੀ। ਉਸ ਦੇ ਵਿੱਚ ਕਹਿੰਦੇ ਅਸੀਂ ਬਿਸਕੁਟ ਹੋਰ ਵੀ ਕਈ ਵੈਰਾਈਟੀਆਂ ਦੇ ਰੱਖਣੇ ਸ਼ੁਰੂ ਕੀਤੇ, ਜਿਵੇਂ ਕੇਕ ਬਣਾਉਣੇ, ਹੋਰ ਵੀ ਕਾਫੀ ਸਮਾਨ ਰੱਖਣਾ ਸ਼ੁਰੂ ਕੀਤਾ। ਕਹਿੰਦੇ ਕਾਫੀ ਅੱਗੇ ਦੀ ਅੱਗੇ ਸਾਡਾ ਕਾਰੋਬਾਰ ਵਧਿਆ ਸਾਡੇ ਪਰਿਵਾਰ ਦੇ ਵਿੱਚ ਵੀਰ ਦੱਸਦੇ ਆ ਕਿ ਉਹ ਜੱਟ ਪਰਿਵਾਰ ਤੋਂ ਨਹੀਂ ਸੀ, ਉਹ ਸ਼ਰਮਾ ਕਾਸਟ ਤੋਂ ਸੀਗੇ। ਤੇ ਵੀਰ ਨੇ ਦੱਸਿਆ ਕਿ ਸਾਡਾ ਪਰਿਵਾਰ ਹੈ ਜਿਹੜਾ ਉਹ ਗੁਰਦੁਆਰਾ ਸਾਹਿਬ ਨਹੀਂ ਸੀ ਜਾਂਦਾ ਹੁੰਦਾ। ਕਹਿੰਦੇ ਕਿ ਉਹ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਖਾਲਸਾ ਜੀ, ਜੋ ਕਿ ਪੰਡਤ ਹੁੰਦੇ ਨੇ ਉਹਨਾਂ ਦੇ ਆਪਣੇ ਹੀ ਰੀਤੀ ਰਿਵਾਜ ਹੁੰਦੇ ਨੇ, ਉਸ ਹਿਸਾਬ ਦੇ ਨਾਲ ਹੀ ਉਹ ਚੱਲਦੇ ਨੇ। ਤੇ ਉਹ ਵੀਰ ਨੇ ਦੱਸਿਆ ਕਿ ਸਾਡੇ ਪਰਿਵਾਰ ਦੇ ਵਿੱਚ ਕਹਿੰਦੇ ਮੇਰੇ ਫਾਦਰ ਸਾਹਿਬ, ਕਹਿੰਦੇ ਮੈਂ ਤੇ ਮੇਰੇ ਮਾਤਾ ਜੀ ਤੇ ਇੱਕ ਮੇਰਾ ਹੋਰ ਭਰਾ ਸੀ। ਕਹਿੰਦੇ ਕਿ ਅਸੀਂ ਚਾਰ ਮੈਂਬਰ ਸੀ। ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡਾ ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡਾ ਕਾਰੋਬਾਰ ਚੱਲਦਾ ਸੀ। ਪਰ ਖਾਲਸਾ ਜੀ ਵੀਰ ਦੱਸ ਰਿਹਾ ਕਿ ਸਾਡੇ ਮਨ ਦੇ ਵਿੱਚ ਵੀ ਕਹਿੰਦੇ ਕਿ ਉਸ ਸਮੇਂ ਸਾਨੂੰ ਜਦੋਂ ਸਾਡਾ ਕਾਰੋਬਾਰ ਚੱਲਿਆ, ਸਾਡੀ ਸ਼ੌਪ ਕਾਫੀ ਚੱਲਣ ਲੱਗ ਗਈ, ਦੂਰ ਦੂਰ ਤੋਂ ਲੋਕ ਸਾਡੀ ਸ਼ੌਪ ਤੇ ਆਉਂਦੇ ਸੀ। ਕਹਿੰਦੇ ਕਿ ਸਾਡੇ ਮਨ ਦੇ ਵਿੱਚ ਇੰਨੀ ਬੇਈਮਾਨੀ ਹੋਣ ਲੱਗੀ ਕਿ ਅਸੀਂ ਉਹਨਾਂ ਦਾ ਸਮਾਨ ਰੱਖ ਲੈਣਾ, ਅਸੀਂ ਘਟੀਆ ਸਮਾਨ ਵਿੱਚ ਪਾ ਕੇ ਉਹਨਾਂ ਦੀ ਚੀਜ਼ ਤਿਆਰ ਕਰ ਦੇਣੀ। ਇਸ ਤਰ੍ਹਾਂ ਦਾ ਕਹਿੰਦੇ ਕੁਛ ਅਸੀਂ ਮਨ ਦੇ ਵਿੱਚ ਖਿਆਲ ਲੈ ਕੇ ਆਏ, ਕਿਉਂਕਿ ਖਾਲਸਾ ਜੀ ਜਿੰਨਾ ਵੀਰ ਦੱਸਦੇ ਕਿ ਸਾਡੇ ਕੋਲ ਸਾਡਾ ਕਾਰੋਬਾਰ ਚੱਲਦਾ ਸੀ, ਜਿੰਨਾ ਹੀ ਸਾਡਾ ਕਾਰੋਬਾਰ ਵੱਧ ਚੱਲਦਾ ਸੀ, ਓਨਾ ਹੀ ਸਾਡੇ ਮਨ 'ਚ ਹੁੰਦਾ ਸੀ ਕਿ ਅਸੀਂ ਇੱਧਰ ਤੋਂ ਪੈਸਾ ਕਮਾ ਲਈਏ, ਉੱਧਰ ਤੋਂ ਕਮਾ ਲਈਏ। ਅਕਸਰ ਹੀ ਖਾਲਸਾ ਜੀ ਇਹ ਚੀਜ਼ ਦੇਖਣ ਨੂੰ ਮਿਲਦੀ ਏ ਕਿ ਆਪਾਂ ਨੇ ਕੋਲ ਕਿੰਨਾ ਵੀ ਪੈਸਾ ਕਿਉਂ ਨਾ ਜਦੋਂ ਹੋ ਜਾਵੇ, ਮਨ ਆਪਣਾ ਬਿਲਕੁਲ ਨਹੀਂ ਭਰਦਾ ਗਾ। ਆਪਾਂ ਨੂੰ ਹੁੰਦਾ ਏ ਕਿ ਆਪਾਂ ਇੱਥੋਂ ਵੀ ਬਣਾ ਲਈਏ, ਉੱਥੋਂ ਵੀ ਬਣਾ ਲਈਏ। ਇਸ ਤਰ੍ਹਾਂ ਦੇ ਖਿਆਲ ਆਪਣੇ ਮਨ ਦੇ ਵਿੱਚ ਅਕਸਰ ਹੀ ਆਉਂਦੇ ਰਹਿੰਦੇ ਨੇ, ਕਿਉਂਕਿ ਖਾਲਸਾ ਜੀ ਜਿੰਨਾ ਜ਼ਿਆਦਾ ਵੱਡਾ ਬੰਦਾ ਹੋਵੇਗਾ, ਅਮੀਰ ਹੋਵੇਗਾ, ਉਹਨੂੰ ਹੋਵੇਗਾ ਕਿ ਮੈਂ ਹੋਰ ਕਮਾ ਲਵਾਂ। ਪਰ ਜੇ ਕਿਸੇ ਸਮੇਂ ਉਸ ਤੋਂ ਕਿਸੇ ਦੀ ਹੈਲਪ ਦੇ ਲਈ ਕੋਈ ਕੁਛ ਮੰਗ ਲਵੇ ਤਾਂ ਉਸ ਨੇ ਕਹਿ ਦੇਣਾ ਹੁੰਦਾ ਏ ਕਿ ਮੇਰੇ ਤਾਂ ਪੱਲੇ ਹੀ ਕੁਛ ਨਹੀਂ ਹੈਗਾ। ਸੋ ਇਸ ਤਰ੍ਹਾਂ ਦੇ ਕੇਸ ਮੈਂ ਕਈ ਵਾਰ ਆਪਣੇ ਰਿਲੇਟਿਵਸ ਦੇ ਵਿੱਚ ਵੀ ਦੇਖੇ ਨੇ, ਖੁਦ ਆਪਣੀਆਂ ਅੱਖਾਂ ਦੇ ਨਾਲ ਵੀ ਦੇਖੇ ਨੇ। ਅਕਸਰ ਹੀ ਇੱਦਾਂ ਦੇ ਪਰਿਵਾਰ ਦੀ ਸੋਚ ਇਸ ਤਰ੍ਹਾਂ ਦੀ ਹੀ ਹੁੰਦੀ ਏ। ਜਦੋਂ ਇਸ ਤਰ੍ਹਾਂ ਵੀਰ ਦੱਸਦੇ ਕਿ ਮੈਂ ਕਰਨਾ ਸ਼ੁਰੂ ਕੀਤਾ ਤਾਂ ਖਾਲਸਾ ਜੀ ਵੀਰ ਕਹਿਣ ਲੱਗੇ, ਕਹਿੰਦੇ ਕਿ ਪਹਿਲਾਂ ਤਾਂ ਮੇਰੇ ਜਿਹੜੇ ਫਾਦਰ ਸਾਹਿਬ ਸੀ ਸ਼ੌਪ ਤੇ ਆਉਂਦੇ ਸੀ, ਕਹਿੰਦੇ ਕਿ ਉਹਨਾਂ ਦੀ ਹਾਲਤ ਜਿਵੇਂ ਖਰਾਬ ਰਹਿਣ ਲੱਗੀ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ। ਸ਼ੂਗਰ ਤੋਂ ਕਹਿੰਦੇ ਕਿ ਉਹਨਾਂ ਨੂੰ ਕਾਲਾ ਪੀਲੀਆ ਵੀ ਹੋ ਗਿਆ। ਕਹਿੰਦੇ ਉਹਨਾਂ ਤੋਂ ਨਾ ਹੀ ਕਹਿੰਦੇ ਬੈਠਾ ਜਾਂਦਾ ਸੀ, ਕਹਿੰਦੇ ਕੋ ਸਾਰਾ ਦਿਨ ਬੈੱਡ ਰੈਸਟ ਤੇ ਡਾਕਟਰ ਤੋਂ ਮੈਡੀਸਿਨ ਲੈ ਕੇ ਆਉਣੀ, ਸ਼ੂਗਰ ਵੀ ਕਾਫੀ ਜ਼ਿਆਦਾ ਵੱਧ ਜਾਣੀ, ਪੀਲੀਆ ਵੀ ਕਾਫੀ ਜ਼ਿਆਦਾ ਵਧਿਆ ਹੋਇਆ ਸੀ, ਜਿਸ ਦੀ ਮੈਡੀਸਿਨ ਕਹਿੰਦੇ ਸਾਨੂੰ ਪੀਜੀਆਈ ਹਸਪੀਟਲ ਦੇ ਵਿੱਚੋਂ ਅਸੀਂ ਲੈ ਕੇ ਆਉਂਦੇ ਸੀ। ਪਰ ਡਾਕਟਰਾਂ ਨੇ ਕਹਿੰਦੇ ਕੰਮਕਾਰ ਕਰਨ ਤੋਂ ਮਨਾ ਕੀਤਾ ਸੀ ਤੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਨਹੀਂ ਕਰਨਾ ਤੇ ਬੈੱਡ ਰੈਸਟ ਤੇ ਰਹਿਣਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਦੱਸਦੇ ਆ ਕਿ ਅਜੇ ਫਾਦਰ ਸਾਹਿਬ ਤਾਂ ਠੀਕ ਨਹੀਂ ਹੋਏ ਤੇ ਜਿਹੜੇ ਉਹਨਾਂ ਦੇ ਮਾਤਾ ਜੀ ਸੀ, ਕਹਿੰਦੇ ਕਿ ਉਹਨਾਂ ਨੂੰ ਕਦੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋ ਜਾਣੀ, ਕਦੇ ਕਿਸੇ ਤਰ੍ਹਾਂ ਦੀ, ਕਦੇ ਲੱਕ ਦੇ ਵਿੱਚ ਪੇਨ, ਕਦੇ ਗੋਡਿਆਂ 'ਚ, ਕਦੇ ਉਹਨਾਂ ਦੇ ਸੈੱਲ ਡਾਊਨ ਹੋ ਗਏ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਵੀ ਜਿਸ ਤਰ੍ਹਾਂ ਵੀ ਦੋ ਦਿਨ ਹੋਣੇ ਤਾਂ ਹੋਰ ਵੀਰ ਕਹਿੰਦੇ ਟੈਸਟ ਕਰਵਾਉਣੇ, ਕਦੇ ਕੋਈ ਕਮੀ ਸਰੀਰ ਦੇ ਵਿੱਚ, ਕਦੇ ਕੋਈ ਦੁੱਖ, ਕਦੇ ਕੋਈ। ਕਹਿੰਦੇ ਮਾਤਾ ਪਿਤਾ ਦੋਨੇ ਹੀ ਬਿਮਾਰ ਰਹਿਣ ਲੱਗੇ। ਕਹਿੰਦੇ ਅਸੀਂ ਕਾਫੀ ਹਸਪਤਾਲਾਂ ਦੇ ਵਿੱਚ ਜਾਣਾ, ਕਾਫੀ ਦੇਸੀ ਦਵਾਈਆਂ ਵੀ ਅਸੀਂ ਕਹਿੰਦੇ ਕਾਲੇ ਪੀਲੀਏ ਦੀਆਂ ਲਈਆਂ, ਕਹਿੰਦੇ ਪਰ ਸਾਨੂੰ ਸਾਡੇ ਫਾਦਰ ਸਾਹਿਬ ਨੂੰ ਤਾਂ ਕਹਿੰਦੇ ਬਿਲਕੁਲ ਵੀ ਫਰਕ ਨਹੀਂ ਸੀ ਪੈ ਰਿਹਾ। ਸਗੋਂ ਦੀ ਕਹਿੰਦੇ ਕਿ ਉਹਨਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਸੀ। ਖਾਲਸਾ ਜੀ ਵੀਰ ਦੱਸਦੇ ਆ ਕਿ ਇੰਨੀ ਜ਼ਿਆਦਾ ਪ੍ਰੋਬਲਮ ਵੱਧ ਗਈ ਸੀ, ਕਹਿੰਦੇ ਕਿ ਉਹਨਾਂ ਦੀ ਸ਼ੂਗਰ ਦਾ ਲੈਵਲ ਹੀ ਬਹੁਤ ਜ਼ਿਆਦਾ ਹੋ ਗਿਆ ਸੀ। ਪਰ ਜਿਵੇਂ ਵੀਰ ਦੱਸਦੇ ਆ ਕਿ ਅਸੀਂ ਪੰਡਿਤ ਹੁੰਦੇ ਆ ਤੇ ਕਹਿੰਦੇ ਅਸੀਂ ਪੰਡਿਤਾਂ ਦੇ ਕੋਲ ਗਏ ਕਾਫੀ, ਕਹਿੰਦੇ ਅਸੀਂ ਪੁੱਛਿਆ, ਕੁੰਡਲੀਆਂ ਵੀ ਮਿਲਾਈਆਂ, ਕਹਿੰਦੇ ਕਿ ਜਿਵੇਂ ਕੋਈ ਗ੍ਰਹਿ ਕਿਸੇ ਨੇ ਦੱਸਿਆ ਠੀਕ ਨਹੀਂ, ਕਦੇ ਕਿਸੇ ਨੇ ਦੱਸਿਆ ਕਿ ਇਸ ਵਾਰ ਨੂੰ ਆਹ ਕੰਮ ਕਰ ਲਓ, ਜੇ ਕਹਿੰਦੇ ਸਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਘਰ ਹਵਨ ਕਰਵਾ ਲਓ, ਅਸੀਂ ਉਹ ਵੀ ਕਰਵਾਇਆ, ਸਭ ਕੁਝ ਕਰਕੇ ਦੇਖ ਲਿਆ ਕਹਿੰਦੇ, ਪਰ ਸਾਡਾ ਕੋਈ ਵੀ ਕਹਿੰਦੇ ਕਾਰੋਬਾਰ ਦੇ ਵਿੱਚ ਵੀ ਕਹਿੰਦੇ ਸਾਡੇ ਕੋਈ ਵੀ ਤਰੱਕੀ ਨਹੀਂ ਸੀ ਹੋ ਰਹੀ। ਘਰ ਦੇ ਵਿੱਚ ਵੀ ਕਹਿੰਦੇ ਕਿ ਨਿਰੀਆਂ ਬਿਮਾਰੀਆਂ ਹੀ ਹੋ ਗਈਆਂ ਸੀ, ਕਿਉਂਕਿ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਕਹਿੰਦੇ ਮਾਤਾ ਪਿਤਾ ਬਿਮਾਰ ਹੋਣ ਕਰਕੇ ਅਸੀਂ ਇੱਕ ਭਰਾ ਤਾਂ ਕਹਿੰਦੇ ਘਰ ਦੇ ਵਿੱਚ ਉਹਨਾਂ ਦੀ ਦੇਖ ਰੇਖ ਲਈ ਰਹਿੰਦੇ ਸੀ, ਰੋਟੀ ਪਾਣੀ ਬਣਾਉਂਦੇ ਸੀ। ਇੱਕ ਹੀ ਕਹਿੰਦੇ ਅਸੀਂ ਇੱਕ ਜਣਾ ਸ਼ੌਪ ਤੇ ਆਉਂਦੇ ਸੀ, ਜਿਸ ਕਰਕੇ ਕਹਿੰਦੇ ਕਈ ਵਾਰ ਸਾਨੂੰ ਇੱਕ ਜਣੇ ਨੂੰ ਘਰ ਰੁਕਣਾ ਪੈਂਦਾ ਸੀ ਤੇ ਇੱਕ ਜਣੇ ਨੂੰ ਸਾਨੂੰ ਮੈਡੀਸਿਨ ਲੈਣ ਲਈ ਜਾਣਾ ਪੈਂਦਾ ਸੀ, ਜਿਸ ਕਰਕੇ ਕਈ ਵਾਰ ਸਾਡੀ ਸ਼ੌਪ ਕਾਫੀ ਦਿਨ ਬੰਦ ਰਹਿੰਦੀ ਸੀ। ਉਸ ਤੋਂ ਬਾਅਦ ਜੇ ਅਸੀਂ ਖੋਲ੍ਹਣੀ ਤੇ ਕਹਿੰਦੇ ਕਿਸੇ ਵੀ ਕਸਟਮਰ ਨੇ ਨਾ ਆਉਣਾ। ਜੇ ਅਸੀਂ ਅੱਗੇ ਕਹਿੰਦੇ ਹੈਲਪਰ ਰੱਖੇ ਹੋਏ ਸੀ ਤੇ ਸਾਡੇ ਤੋਂ ਬਿਨਾਂ ਉਹਨਾਂ ਨੇ ਕੰਮ ਨਾ ਵਧੀਆ ਕਰਨਾ, ਜਿਸ ਕਰਕੇ ਜੋ ਸਾਡੇ ਕਸਟਮਰ ਸੀ ਉਹਨਾਂ ਦੇ ਉਲਾਂਭੇ ਆਉਣੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕਹਿੰਦੇ ਸਾਡਾ ਸਾਰਾ ਹੀ ਕਾਰੋਬਾਰ ਜਿਹੜਾ ਸੀ ਉਹ ਫੇਲ ਹੋ ਗਿਆ। ਅਸੀਂ ਘਰ ਬੈਠ ਗਏ। ਕਹਿੰਦੇ ਘਰ ਬੈਠਿਆਂ ਵੀ ਕਹਿੰਦੇ ਸਾਡੇ ਕੋਲ ਜੋ ਵੀ ਜਿੰਨਾ ਵੀ ਪੈਸਾ ਸੀ, ਕੁਛ ਸਾਡੇ ਕੋਲ ਸੋਨਾ ਸੀ, ਕਹਿੰਦੇ ਉਹ ਸਭ ਕੁਛ ਵੇਚ ਕੇ ਅਸੀਂ ਆਪਣੇ ਫਾਦਰ ਸਾਹਿਬ ਦਾ ਇਲਾਜ ਕਰਵਾਇਆ। ਕਾਫੀ ਕਹਿੰਦੇ ਅਸੀਂ ਮੈਡੀਸਿਨ ਲਈਆਂ, ਕਹਿੰਦੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚੋਂ ਵੀ ਅਸੀਂ ਕਾਫੀ ਮੈਡੀਸਿਨ ਲਈਆਂ, ਕਾਫੀ ਮਹਿੰਗੀ ਮੈਡੀਸਿਨ ਆਉਣੀ, ਜਿਸ ਕਰਕੇ ਜਿਹੜਾ ਸਾਰਾ ਪੈਸਾ ਸੀ ਉਹ ਕਹਿੰਦੇ ਸਾਡਾ ਦਵਾਈਆਂ ਤੇ ਹੀ ਲੱਗ ਗਿਆ।
ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਜਦੋਂ ਘਰ ਦੇ ਵਿੱਚ ਕਹਿੰਦੇ ਕਿ ਮਾਤਾ ਜੀ ਵੀ ਬਿਮਾਰ ਰਹਿਣ ਲੱਗ ਗਏ, ਕਹਿੰਦੇ ਅਸੀਂ ਸੋਚਿਆ ਕਿ ਅਸੀਂ ਇੱਕ ਭਰਾ ਮੈਰਿਜ ਕਰਵਾ ਲੈਂਦੇ ਹਾਂ ਤਾਂ ਕਿ ਘਰ ਦੇ ਵਿੱਚ ਜੋ ਘਰ ਦੇ ਕੰਮਕਾਰ ਨੇ ਉਹ ਸੌਖੇ ਹੋ ਜਾਣ, ਜਿਸ ਕਰਕੇ ਅਸੀਂ ਆਪਣੀ ਸ਼ੌਪ ਤੇ ਕੰਮ ਵੱਲ ਧਿਆਨ ਦੇਈਏ, ਸਾਡਾ ਜੋ ਕਾਰੋਬਾਰ ਰੁਕਿਆ ਉਸ ਨੂੰ ਚਲਾਈਏ, ਕਿਉਂਕਿ ਪੈਸਾ ਕੋਈ ਲੱਭਦਾ ਨਹੀਂ ਸੀ ਤੇ ਘਰ ਦੇ ਵਿੱਚ ਬਹੁਤ ਤੰਗੀ ਆ ਗਈ ਸੀ। ਕਿਸੇ ਕਹਿੰਦੇ ਰਿਸ਼ਤੇਦਾਰ ਤੋਂ, ਦੋਸਤਾਂ ਤੋਂ ਪੈਸੇ ਫੜੇ, ਉਹਨਾਂ ਦੇ ਨਾ ਮੁੜੇ ਸਾਡੇ ਤੋਂ ਵਾਪਸ, ਤੇ ਜਦੋਂ ਅਸੀਂ ਉਹਨਾਂ ਤੋਂ ਦੁਬਾਰਾ ਪੁੱਛੇ ਉਹਨਾਂ ਨੇ ਵੀ ਸਾਨੂੰ ਮਨਾ ਕਰਤਾ ਕਿ ਤੁਸੀਂ ਸਾਨੂੰ ਪਹਿਲਾਂ ਦੇ ਅਜੇ ਵਾਪਸ ਨਹੀਂ ਕੀਤੇ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਹੌਲੀ ਹੌਲੀ ਸਾਡੇ ਦੋਸਤ ਮਿੱਤਰ ਰਿਸ਼ਤੇਦਾਰ ਵੀ ਕਹਿੰਦੇ ਸਾਡੇ ਤੋਂ ਦੂਰ ਹੁੰਦੇ ਗਏ, ਸਾਡੇ ਹਾਲਾਤਾਂ ਨੂੰ ਦੇਖ ਕੇ ਕਿ ਪਤਾ ਨਹੀਂ ਇਹ ਕੱਲ੍ਹ ਨੂੰ ਸਾਡੇ ਪੈਸੇ ਵਾਪਸ ਕਰਨਗੇ ਵੀ ਕਿ ਨਾ। ਅਕਸਰ ਹੀ ਖਾਲਸਾ ਜੀ ਇਸ ਤਰ੍ਹਾਂ ਦਾ ਜਦੋਂ ਟਾਈਮ ਹੋਵੇ ਤਾਂ ਸਾਰੇ ਸਾਥ ਛੱਡ ਦਿੰਦੇ ਨੇ। ਸਾਰੇ ਭੈਣ ਭਰਾ ਸੋਚਦੇ ਆ ਕਿ ਪਤਾ ਨਹੀਂ ਸਾਡੇ ਕੋਲੋਂ ਕੀ ਮੰਗ ਲੈਣਗੇ, ਕਿਉਂਕਿ ਸੋਚ ਹੀ ਇਸ ਤਰ੍ਹਾਂ ਦੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੁਨੀਆ ਦੀ ਹੋਈ ਪਈ ਹੈ। ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਅਸੀਂ ਵਿਆਹ ਬਾਰੇ ਵੀ ਸੋਚਿਆ, ਕਾਫੀ ਰਿਸ਼ਤੇ ਵੀ ਕਹਿੰਦੇ ਅਸੀਂ ਦੇਖੇ, ਪਰ ਕੁੜੀ ਵਾਲਿਆਂ ਨੇ ਆ ਕੇ ਘਰ ਦੇ ਹਾਲਾਤ ਦੇਖਣੇ ਤੇ ਮਨਾ ਕਰ ਜਾਣਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਕਹਿੰਦੇ ਅਸੀਂ ਸੋਚਿਆ ਵੀ ਕੋਈ ਗੱਲ ਨਹੀਂ, ਇੱਕ ਜਣਾ ਅਸੀਂ ਘਰ ਰਹਿ ਕੇ ਦੇਖ ਰੇਖ ਕਰਾਂਗੇ, ਇੱਕ ਜਣਾ ਅਸੀਂ ਸ਼ੌਪ ਖੋਲ੍ਹਦੇ ਹਾਂ ਕਿ ਜਿੰਨੀ ਕੁ ਵੀ ਚੱਲੇ ਕਰੇਗੀ ਚਲੋ ਘਰ ਦਾ ਗੁਜ਼ਾਰਾ ਤਾਂ ਹੋਵੇ ਕਰੇਗਾ ਰੋਟੀ ਪਾਣੀ ਦਾ। ਖਾਲਸਾ ਜੀ ਵੀਰ ਦੱਸਦੇ ਆ ਕਿ ਅਸੀਂ ਦੁਬਾਰਾ ਤੋਂ ਸ਼ੌਪ ਜਦੋਂ ਖੋਲ੍ਹੀ, ਕਹਿੰਦੇ ਸਾਡੀ ਇੱਕ ਸ਼ੌਪ ਤੇ ਇੱਕ ਸਾਡੇ ਪੱਕੇ ਹੀ ਕਸਟਮਰ ਹੁੰਦੇ ਸੀਗੇ, ਉਹਨਾਂ ਸਾਡੇ ਤੋਂ ਬਿਨਾਂ ਕਿਤੇ ਹੋਰ ਜਾ ਕੇ ਕਹਿੰਦੇ ਆਪਣੇ ਚੀਜ਼ ਨਹੀਂ ਸੀ ਬਣਵਾਉਂਦੇ ਹੁੰਦੇ। ਕਹਿੰਦੇ ਜਦੋਂ ਅਸੀਂ ਆਪਣੀ ਸ਼ੌਪ ਖੋਲ੍ਹੀ ਤੇ ਦੋ ਚਾਰ ਦਿਨ ਦੇ ਬਾਅਦ ਕਹਿੰਦੇ ਉਹ ਪਰਿਵਾਰ ਸੀ ਜੋ ਉਹ ਗੁਰਸਿੱਖ ਪਰਿਵਾਰ ਸੀ, ਕਹਿੰਦੇ ਉਹ ਆਉਂਦੇ ਆ ਸ਼ੌਪ ਤੇ, ਕਹਿੰਦੇ ਉਹ ਅਕਸਰ ਹੀ ਬਾਜ਼ਾਰ ਦੇ ਵਿੱਚੋਂ ਜਾ ਰਹੇ ਹੁੰਦੇ ਆ ਤੇ ਜਦੋਂ ਸ਼ੌਪ ਖੁੱਲ੍ਹੀ ਦੇਖ ਕੇ ਆਉਂਦੇ ਆ ਤੇ ਉਹ ਕਹਿੰਦੇ ਆ ਵੀ ਅਸੀਂ ਕਾਫੀ ਸਮੇਂ ਤੋਂ ਬਹੁਤ ਟਾਈਮ ਵੇਟ ਕੀਤੀ, ਤੁਸੀਂ ਆ ਨਹੀਂ ਰਹੇ, ਵੀ ਕੀ ਗੱਲ ਹੋਈ। ਕਹਿੰਦੇ ਵੀਰ ਦੱਸਦੇ ਆ ਕਿ ਮੈਂ ਉਹਨਾਂ ਨੂੰ ਆਪਣੀ ਸਾਰੀ ਅੰਕਲ ਜੀ ਨੂੰ ਵਾਰਤਾ ਦੱਸੀ ਕਿ ਇਸ ਤਰ੍ਹਾਂ ਸਾਡੇ ਘਰ ਦੇ ਹਾਲਾਤ ਇਹ ਹੋਏ ਪਏ ਨੇ ਵੀ ਸਾਡਾ ਟਾਈਮ ਨਹੀਂ ਲੱਗਦਾ ਸ਼ੌਪ ਖੋਲ੍ਹਣ ਦਾ ਤੇ ਕੰਮ ਵੀ ਸਾਰਾ ਬੰਦ ਹੋਇਆ ਪਿਆ, ਸਾਡਾ ਤਾਂ ਗੁਜ਼ਾਰਾ ਹੀ ਬਹੁਤ ਔਖਾ ਹੁੰਦਾ ਹੈ। ਖਾਲਸਾ ਜੀ ਵੀਰ ਦੱਸਦੇ ਆ ਕਿ ਉਹ ਅੰਕਲ ਨੇ ਕਿਹਾ ਕਿ ਤੁਸੀਂ ਕਿਸੇ ਨੂੰ ਪੁੱਛਣਾ ਸੀ, ਤੁਸੀਂ ਕੋਈ ਹੋਰ ਦੇਸੀ ਦਵਾਈ ਜਾਂ ਕਿਤੋਂ ਇਲਾਜ ਕਰਵਾਉਣਾ ਸੀ। ਕਹਿੰਦੇ ਮੈਂ ਕਿਹਾ ਕਿ ਅਸੀਂ ਸਭ ਕੁਛ ਪੁੱਛ ਲਿਆ, ਅਸੀਂ ਕੁੰਡਲੀ ਵੀ ਦੇਖ ਕਰਵਾ ਲਈਏ, ਦਿਖਾ ਲਈਏ, ਹਵਨ ਵੀ ਕਰਵਾ ਲਿਆ, ਸਭ ਕੁਛ ਕਰ ਲਿਆ, ਪਰ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਹੋਇਆ। ਤਾਂ ਖਾਲਸਾ ਜੀ ਜਦੋਂ ਇੰਨੀ ਕੁ ਗੱਲ ਹੋਈ ਤਾਂ ਵੀਰ ਦੱਸਦੇ ਆ ਉਹ ਅੰਕਲ ਜੀ ਕਹਿਣ ਲੱਗੇ ਕਿ ਤੁਸੀਂ ਆਪਣਾ ਸਭ ਕੁਝ ਕਰਕੇ ਦੇਖ ਲਿਆ ਏ, ਤੁਸੀਂ ਸਾਰਾ ਕੁਝ ਜੋ ਵੀ ਜਿੱਥੇ ਵੀ ਤੁਸੀਂ ਮੰਨਦੇ ਸੀ ਸਭ ਕੁਝ ਕਰਕੇ ਦੇਖ ਲਿਆ। ਜੇ ਮੈਂ ਤੁਹਾਨੂੰ ਇੱਕ ਰਸਤਾ ਦੱਸਾਂ, ਜੇ ਤੁਸੀਂ ਕਰੋ ਮੇਰੇ ਕਹੇ ਤੇ ਵਿਸ਼ਵਾਸ ਰੱਖ ਕੇ, ਸਿਰਫ ਮੇਰੇ ਕਹੇ ਤੇ ਵੀ ਨਹੀਂ ਕਰਨਾ, ਜੇ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਡੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ ਤੇ ਤੁਹਾਡਾ ਰੁਕਿਆ ਹੋਇਆ ਕਾਰੋਬਾਰ ਏ ਜਿਹੜਾ ਉਹ ਵੀ ਚੱਲ ਪਵੇਗਾ। ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਕਹਿੰਦੇ ਉਹਨਾਂ ਨੂੰ ਕਿਹਾ ਵੀ ਤੁਸੀਂ ਦੱਸ ਦਿਓ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਹੀ ਕਰ ਲੈਂਦੇ ਹਾਂ, ਵੀ ਸਾਡੇ ਤਾਂ ਘਰ ਦੇ ਵਿੱਚ ਬਹੁਤ ਜ਼ਿਆਦਾ ਮਾੜੇ ਹਾਲਾਤ ਹੋਏ ਪਏ ਨੇ, ਸਾਡੇ ਘਰ ਦੇ ਹਾਲਾਤ ਠੀਕ ਹੋਣੇ ਚਾਹੀਦੇ ਨੇ ਤੇ ਮੇਰਾ ਵੀ ਫਾਦਰ ਸਾਹਿਬ ਮਾਤਾ ਜੀ ਠੀਕ ਹੋ ਜਾਣ, ਕਾਰੋਬਾਰ ਚੱਲ ਪਵੇ, ਹੋਰ ਸਾਨੂੰ ਕੀ ਚਾਹੀਦਾ, ਤੁਸੀਂ ਦੱਸੋ ਜੋ ਵੀ ਕਰਨਾ ਅਸੀਂ ਕਰਾਂਗੇ। ਕਹਿੰਦੇ ਕਿ ਅਸੀਂ ਵਿਸ਼ਵਾਸ ਦੇ ਨਾਲ ਕਰਾਂਗੇ। ਇਸ ਤਰ੍ਹਾਂ ਮੈਂ ਉਹਨਾਂ ਨੂੰ ਅੱਗੋਂ ਜਵਾਬ ਦਿੱਤਾ। ਕਹਿੰਦੇ ਉਹਨਾਂ ਨੇ ਕਿਹਾ ਕਿ ਤੁਸੀਂ ਜੋ ਵੀ ਜਿੰਨੀ ਵੀ ਕਮਾਈ ਕਰੋਗੇ ਉਹ ਕਮਾਈ ਦਾ ਦਸਵਾਂ ਹਿੱਸਾ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਦਸਵੰਧ ਕੱਢ ਕੇ ਬੇਸ਼ੱਕ ਤੁਸੀਂ ਲੋੜਵੰਦ ਦੀ ਹੈਲਪ ਕਰੋ ਜਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੜ੍ਹਾ ਕੇ ਆਓ। ਉਹ ਤੁਸੀਂ ਕਿਸ ਤਰ੍ਹਾਂ ਵੀ ਕਰਨਾ ਹੈ, ਜਿਸ ਤਰ੍ਹਾਂ ਵੀ ਤੁਹਾਡਾ ਮਨ ਕਰੇ ਕਰ ਸਕਦੇ ਹੋ, ਪਰ ਦਸਵਾਂ ਹਿੱਸਾ ਤੁਸੀਂ ਦਸਵੰਧ ਦੇ ਤੌਰ ਤੇ ਕੱਢਣਾ ਸ਼ੁਰੂ ਕਰ ਦਿਓ। ਤੁਹਾਡੇ ਘਰ ਪਰਿਵਾਰ ਦੇ ਸਾਰੇ ਦੁੱਖ ਕਲੇਸ਼ ਦੂਰ ਹੋ ਜਾਣਗੇ, ਤੁਹਾਡਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਜਦੋਂ ਉਹਨਾਂ ਨੇ ਕਿਹਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਇਹ ਬਾਬਾ ਕਿੱਥੇ ਆ। ਦੇਖੋ ਖਾਲਸਾ ਜੀ, ਕਈ ਵਾਰ ਹਨਾ ਇਸ ਤਰ੍ਹਾਂ ਦੇ ਵੀ ਵੀਰ ਭੈਣ ਹੁੰਦੇ ਨੇ ਜਿਨ੍ਹਾਂ ਨੂੰ ਸਿੱਖ ਇਤਿਹਾਸ ਦੇ ਬਾਰੇ ਵਿੱਚ ਬਿਲਕੁਲ ਵੀ ਪਤਾ ਨਹੀਂ ਹੁੰਦਾ। ਉਹ ਵੀਰ ਦੱਸ ਰਿਹਾ ਕਿ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਵੀ ਨਹੀਂ ਸੀ ਪਤਾ। ਕਹਿੰਦੇ ਅਸੀਂ ਜਦੋਂ ਸਾਨੂੰ ਪਤਾ ਨਹੀਂ ਸੀ, ਫਿਰ ਉਹਨਾਂ ਨੇ ਸਾਨੂੰ ਮੋਬਾਈਲ ਤੇ ਕੱਢ ਕੇ ਵੀ ਕਹਿੰਦੇ YouTube ਤੇ ਦਿਖਾਇਆ। ਉਹ ਅਸੀਂ ਕਹਿੰਦੇ ਕਿ ਦੂਸਰੇ ਦਿਨ ਘਰ ਦੇ ਵਿੱਚ ਬੈਠ ਕੇ ਸਾਰਾ ਕਹਿੰਦੇ ਹਿਸਟਰੀ ਅਸੀਂ ਸੁਣੀ ਤੇ ਕਹਿੰਦੇ ਅਸੀਂ ਖੁਦ ਹੈਰਾਨ ਕਿ ਇੱਕ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜੋ ਕਹਿੰਦੇ ਕਿ ਇੱਕ ਹੱਥ ਤੇ ਸੀਸ ਰੱਖ ਕੇ ਤੇ ਇੱਕ ਹੱਥ ਤੇ ਖੰਡਾ, ਬੰਦਾ ਕਿਵੇਂ ਜਿਉਂਦਾ ਹੋ ਸਕਦਾ। ਕਹਿੰਦੇ ਅਸੀਂ ਤਾਂ ਖੁਦ ਦੇਖ ਕੇ ਹੈਰਾਨ ਰਹਿ ਗਏ। ਕਹਿੰਦੇ ਜਦੋਂ ਅਸੀਂ ਇਹ ਦੇਖਿਆ ਤਾਂ ਸੋਚਿਆ, ਮਨ ਦੇ ਵਿੱਚ ਇਹੀ ਖਿਆਲ ਆਇਆ ਕਿ ਜੇ ਇੰਨੀ ਸ਼ਕਤੀ ਵਾਲੇ ਮਾਲਕ ਨੇ, ਇੰਨੀ ਮਹਾਨ ਸ਼ਕਤੀ ਦੇ ਮਾਲਕ ਨੇ, ਤਾਂ ਕਿਉਂ ਨਾ ਸਾਡੇ ਦੁੱਖ ਦੂਰ ਹੋਣਗੇ, ਜ਼ਰੂਰ ਹੋਣਗੇ। ਉਥੋਂ ਸ਼ਰਧਾ ਭਾਵਨਾ ਬਣੀ ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਉਹੀ ਅੰਕਲ ਨੂੰ ਮੈਂ ਫੋਨ ਲਗਾਇਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਵਾਰ ਮੈਨੂੰ ਇਸ ਜਗ੍ਹਾ ਤੇ ਲੈ ਕੇ ਜਾਓ, ਮੈਂ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਆਉਣੀ ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਦਸਵੰਧ ਕੱਢਣਾ ਹੀ ਕੱਢਣਾ, ਬੇਸ਼ੱਕ ਮੇਰੇ ਦਿਨ ਦੇ ਦਸ ਰੁਪਏ ਬਣਨ ਤੇ ਦਸਾਂ ਰੁਪਇਆਂ ਦਾ ਵੀ ਮੈਂ ਦਸਵੰਧ ਕੱਢਾਂਗਾ।
ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ, ਕਹਿੰਦੇ ਕਿ ਦੂਸਰੇ ਦਿਨ ਹੀ ਮੈਂ ਅੰਕਲ ਜੀ ਨਾਲ ਕਹਿੰਦੇ ਸ਼ਹੀਦਾਂ ਸਾਹਿਬ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਮੈਂ ਦਰਸ਼ਨ ਮੇਲੇ ਕਰਕੇ, ਕਹਿੰਦੇ ਆਪਣੀ ਅਰਦਾਸ ਬੇਨਤੀ ਕਰਕੇ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਥਾਨ ਤੇ ਦਰਸ਼ਨ ਮੇਲੇ ਕਰਕੇ ਕਹਿੰਦੇ ਉਸੇ ਦਿਨ ਹੀ ਮੈਂ ਕਹਿੰਦੇ ਵਾਪਸ ਆ ਜਾਂਦਾ। ਉਸ ਤੋਂ ਦੂਸਰੇ ਦਿਨ ਕਹਿੰਦੇ ਕਿ ਮੈਂ ਆਪਣੀ ਸ਼ਾਪ ਖੋਲ੍ਹਦਾ, ਕਿੱਥੇ ਤਾਂ ਇੱਕ ਅੱਧਾ ਕਸਟਮਰ ਆਉਂਦਾ ਹੈ, ਕਿੱਥੇ ਇੱਕ ਦਿਨ ਦੇ ਵਿੱਚ ਕੋਈ ਕਾਫੀ ਕਹਿੰਦੇ ਕਸਟਮਰ ਆ ਗਏ, ਮੈਨੂੰ ਦੋ ਚਾਰ ਹਜ਼ਾਰ ਰੁਪਏ ਇੱਕ ਦਿਨ ਦਾ ਬਣਿਆ। ਉਹ ਇੱਕ ਦਿਨ ਦੀ ਕਮਾਈ ਦੇ ਵਿੱਚੋਂ ਹੀ ਕਹਿੰਦੇ ਮੈਂ ਦਸਵੰਧ ਸਾਈਡ ਤੇ ਰੱਖਣਾ ਸ਼ੁਰੂ ਕਰਤਾ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਇੱਕ ਮਹੀਨੇ ਦਾ ਕਹਿੰਦੇ ਮੈਂ ਦਸਵੰਧ ਕੱਢ ਕੇ ਕਹਿੰਦੇ ਫਿਰ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਗਿਆ। ਉੱਥੇ ਜਾ ਕੇ ਮੱਥਾ ਟੇਕ ਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ ਤੇ ਜੋ ਦਸਵੰਧ ਸੀ ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਗੋਲਕ ਦੇ ਵਿੱਚ ਮੈਂ ਪਾ ਕੇ ਆਇਆ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਉਹ ਅੰਕਲ ਜੀ ਨੇ ਸਾਨੂੰ ਦੱਸਿਆ ਤੇ ਮੈਂ ਇਸ ਤਰੀਕੇ ਦਸਵੰਧ ਕੱਢਣਾ ਸ਼ੁਰੂ ਕੀਤਾ ਤੇ ਕਹਿੰਦੇ ਸਾਡੀਆਂ ਜੋ ਸ਼ੌਪ ਰੁਕੀਆਂ ਹੋਈਆਂ ਸੀ, ਕਾਰੋਬਾਰ ਰੁਕਿਆ ਸੀ, ਕਹਿੰਦੇ ਉਹ ਵੀ ਚੱਲ ਪਿਆ। ਤੇ ਮੇਰੇ ਮਾਤਾ ਜੀ, ਪਿਤਾ ਜੀ ਕਹਿੰਦੇ ਜਿਨ੍ਹਾਂ ਨੂੰ ਦਵਾਈ ਨਹੀਂ ਸੀ ਲੱਗ ਰਹੀ ਕਿਸੇ ਵੀ ਜਗ੍ਹਾ ਦੀ, ਕਹਿੰਦੇ ਕਿ ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਬਦਲਾ ਬਦਲਵਾ ਆਇਆ। ਕਹਿੰਦੇ ਉਹਨਾਂ ਨੂੰ ਮੈਡੀਸਿਨ ਲੱਗਣੀ ਸ਼ੁਰੂ ਹੋ ਗਈ ਤੇ ਕਾਫੀ ਕਹਿੰਦੇ ਉਹਨਾਂ ਨੂੰ ਫਰਕ ਪਿਆ। ਖਾਲਸਾ ਜੀ ਉਹ ਵੀਰ ਦੱਸ ਰਿਹਾ ਕਿ ਸਾਡਾ ਲੱਖਾਂ ਦਾ ਕਾਰੋਬਾਰ ਸੀ ਜਿਹੜਾ ਉਹ ਕੱਖਾਂ ਵਰਗਾ ਹੋ ਗਿਆ ਸੀ, ਪਰ ਜਦੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਦਸਵੰਧ ਕੱਢਣਾ ਸ਼ੁਰੂ ਕੀਤਾ, ਕਹਿੰਦੇ ਉਹ ਸਾਡਾ ਕੱਖਾਂ ਦਾ ਜੋ ਕਾਰੋਬਾਰ ਸੀ ਉਹ ਲੱਖਾਂ ਦਾ ਹੋਇਆ। ਕਹਿੰਦੇ ਸਾਡੇ ਕੋਲ ਦੋ ਸ਼ਾਪ ਸੀ, ਅੱਜ ਸਾਡੇ ਕੋਲ ਚਾਰ ਨੇ। ਕਹਿੰਦੇ ਅਸੀਂ ਹਰ ਮਹੀਨੇ ਦਾ ਦਸਵੰਧ, ਬੇਸ਼ੱਕ ਸਾਡੇ ਕੋਲ ਲੱਖ ਰੁਪਏ ਦਾ ਦਸਵੰਧ ਨਿਕਲ ਆਵੇ, ਅਸੀਂ ਲੱਖ ਰੁਪਏ ਦਾ ਦਸਵੰਧ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਗੋਲਕ ਦੇ ਵਿੱਚ ਕਹਿੰਦੇ ਅਸੀਂ ਪਾ ਕੇ ਆਉਣਾ ਹੁੰਦਾ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਮੇਰੇ ਪਿਤਾ ਜੀ ਜਿਨ੍ਹਾਂ ਦਾ ਕਾਲਾ ਪੀਲੀਆ ਹੀ ਠੀਕ ਨਹੀਂ ਸੀ ਹੋ ਰਿਹਾ, ਕਹਿੰਦੇ ਇੱਕ ਮਹੀਨੇ ਦੇ ਵਿੱਚ ਉਹਨਾਂ ਦੀ ਰਿਪੋਰਟ ਰਿਪੋਰਟ ਬਿਲਕੁਲ ਨਾਰਮਲ ਹੋ ਗਈ ਤੇ ਸ਼ੂਗਰ ਵੀ ਕਹਿੰਦੇ ਕੰਟਰੋਲ ਵਿੱਚ ਹੋ ਗਈ। ਤੇ ਉਹਨਾਂ ਦੇ ਮਾਤਾ ਜੀ ਜਿਨ੍ਹਾਂ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ ਖਾਲਸਾ ਜੀ, ਉਹਨਾਂ ਦੇ ਮਾਤਾ ਜੀ ਵੀ ਚੰਗੇ ਭਲੇ ਹੋ ਗਏ ਤੇ ਉੱਠ ਕੇ ਆਪਣਾ ਘਰ ਦਾ ਕੰਮਕਾਰ ਕਰਨ ਲੱਗੇ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਸਾਡਾ ਸਿਰਫ ਦਸਵੰਧ ਦੇਣ ਦੇ ਨਾਲ ਹੀ ਰੁਕਿਆ ਹੋਇਆ ਕਾਰੋਬਾਰ ਚੱਲਿਆ ਤੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਹੋਏ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੀ।
ਸੋ ਖਾਲਸਾ ਜੀ, ਇਹ ਸੀ ਉਸ ਵੀਰ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਧੰਨ ਧੰਨ Baba Deep Singh ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ Baba Deep Singh ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।